ਮੰਮੀ, ਮੈਂ ਠੀਕ ਠਾਕ ਹਾਂ, ਮੰਮੀ, ਮੈਂ ਠੀਕ ਠਾਕ ਹਾਂ। ਹੋਰ ਮੈਨੂੰ ਕੁਛ ਨਹੀਂ ਬੋਲਿਆ। ਫਿਰ ਹੁਣ ਫੋਨ ਕੱਟ ਛੜਿਆ। ਦੋ ਤਿੰਨ ਗੱਲਾਂ ਕੀਤੀਆਂ ਮੇਰੇ ਨਾਲ ਬੱਚੇ ਮੇਰੇ ਨੇ। ਕਹਿੰਦਾ, ਬਾਅਦ ਚ ਮੈਂ ਲਾਨਾ ਆ ਫੋਨ ਮੰਮੀ। ਮੈਂ ਕਿਹਾ, ਠੀਕ ਆ ਪੁੱਤ। ਫਿਰ ਨੀ ਗੱਲ ਮੇਰੀ ਹੋਈ, ਪਰਸੋਂ ਸ਼ਾਮੀ ਗੱਲ ਹੋਈ ਮੇਰੀ। ਹਾਂ, ਤਿਆਰੀਆਂ ਬਣਾਉਣ ਡੇ ਘਰ ਬਣਾਉਣ ਦੀਆਂ। ਕਹਿੰਦਾ, ਮੰਮੀ, ਮੈਂ ਬਰਸਾਤ ਤੋਂ ਬਾਅਦ ਚ ਆਉਣਾ ਮੈਂ, ਤੁਸੀਂ ਮਿਸਤਰੀ ਲੱਭ ਲਓ। ਮਿਸਤਰੀ ਵੀ ਲੱਭ ਲਿਆ ਕੱਲ ਅਸੀਂ, ਮਿਸਤਰੀ ਵੀ ਲੱਭ ਲਿਆ ਕੱਲ ਅਸੀਂ। ਮੈਨੂੰ ਕੀ ਪਤਾ ਇਹ ਮੇਰੇ ਬੱਚੇ ਮਿਸਤਰੀ ਲੱਭਣਾ, ਮੇਰਾ ਬੱਚਾ ਚੱਲ ਜਾਣਾ ਹੈ। ਮੈਂ ਕੀ।
ਇਹ ਤਕਰੀਬਨ ਕੱਲ ਸ਼ਾਮ ਦੇ ਟਾਈਮ ਘਰ ਪਤਾ ਲੱਗਦਾ ਹੈ ਵੀ ਆਹ ਘਟਨਾ ਵਾਪਰ ਗਈ ਹੈ। ਯੂਨਿਟ ਤੋਂ ਜਵਾਨ ਜਿਹੜੇ ਉਹ ਦੋ ਇੱਥੇ ਘਰ ਪਹੁੰਚਦੇ ਆ, ਉਹਨਾਂ ਨੇ ਆ ਕੇ ਦੱਸਿਆ ਵੀ ਤੁਹਾਡਾ ਬੇਟਾ ਜਿਹੜਾ ਉਹ ਇਸ ਇਸ ਤਰੀਕੇ ਨਾਲ ਹੋ ਗਿਆ। ਇਹ ਇੱਕ ਬੜੀ ਮੰਦਭਾਗੀ ਘਟਨਾ ਹੈ, ਬੜੀ ਦੁਖਦਾਈ ਘਟਨਾ ਹੈ, ਜਿਹਨੂੰ ਸੁਣ ਕੇ ਮਤਲਬ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਹੈ ਉਹ ਦੌੜ ਗਈ ਹੈ, ਕਿਉਂਕਿ ਦਲਜੀਤ ਸਿੰਘ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀਗਾ। ਤੁਸੀਂ ਘਰ ਦੇ ਹਾਲਾਤ ਔਰ ਦੇਖ ਰਹੇ ਹੋ, ਮਤਲਬ 8-9 ਸਾਲ ਨੌਕਰੀ ਤੋਂ ਬਾਅਦ ਕੁਝ ਪੈਸੇ ਉਹਨੇ ਇਕੱਠੇ ਕੀਤੇ ਆ ਤੇ ਹੁਣ ਉਹ ਆਪਣਾ ਘਰ ਬਣਾਉਣ ਦੀ ਤਿਆਰੀ ਦੇ ਵਿੱਚ ਸੀ। ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਨੀਹਾਂ ਭਰੀਆਂ ਹੋਈਆਂ ਨੇ, ਇੱਟ ਵਗੈਰਾ ਸੁੱਟੀ ਹੋਈ ਹੈ ਉਹਨੇ ਸਾਰੀ। ਤੇ ਉਹ ਘਰ ਵੀ ਇਹੀ ਫੋਨ ਕਰਦਾ ਸੀ ਵੀ ਮੰਮੀ ਆਪਣੀ ਨੂੰ, ਡੈਡੀ ਨੂੰ ਕਿ ਮੈਂ ਪਾਪਾ ਬਸ ਬਰਸਾਤਾਂ ਖਤਮ ਹੋ ਗਈਆਂ ਤੇ ਛੁੱਟੀ ਆ ਰਿਹਾ, ਆ ਕੇ ਫਿਰ ਆਪਣਾ ਨਵਾਂ ਘਰ ਜਿਹੜਾ ਉਹ ਬਣਾਵਾਂਗੇ। ਮਤਲਬ ਬੜਾ ਹੀ ਦਲੇਰ, ਹਿੰਮਤੀ ਔਰ ਸੂਝਵਾਨ ਬੱਚਾ ਸੀਗਾ, ਮਤਲਬ ਪਰਿਵਾਰ ਨੂੰ ਅੱਗੇ ਲੈ ਕੇ ਤੁਰਨ ਵਾਲਾ ਸੀ। ਇਹ ਦੋ ਭਰਾ ਔਰ ਦੋ ਭੈਣਾਂ ਨੇ।
ਨਹੀਂ, 3:30 ਵਜੇ ਨਾਲ ਸਾਨੂੰ ਪਤਾ ਲੱਗਾ ਸਾਰਾ ਜੀ। ਇੱਥੋਂ ਪਠਾਨਕੋਟ ਤੋਂ ਜਵਾਨ ਆਏ ਸੀ ਤੇ ਉਹਨਾਂ ਆਣ ਕੇ ਤੇ ਪੁੱਛਿਆ ਸ਼ੇਰ ਸਿੰਘ ਦਾ ਘਰ ਕਿਹੜਾ, ਤੇ ਮੈਂ ਉਹਨਾਂ ਨੂੰ ਪੁੱਛਣਾ ਵੀ ਗੱਲ ਵੀ ਮੈਂ ਉਹਨਾਂ ਨੂੰ ਦੋ ਵਾਰ, ਦੋ ਚਾਰ ਵਾਰੀ ਪੁੱਛਿਆ, ਮੈਂ ਕਿਹਾ ਭਾਜੀ ਆਏ ਕਿਹੜੇ ਪਿੰਡੋਂ? ਉਹਨਾਂ ਇੰਨੀ ਗੱਲ ਨਹੀਂ ਦੱਸੀ ਉਹਨਾਂ ਤੇ ਮੈਨੂੰ ਬਾਹਰ ਲੈ ਕੇ ਚੱਲ ਗਏ ਤੇ ਦੂਜੇ ਜਵਾਨ ਨੂੰ ਆਂਦਾ ਵੀ ਇਹਨੂੰ ਮਾਈ ਨੂੰ ਮੰਮੀ ਦੇ ਲਾਗੇ ਖਲੋ ਜਾ, ਇਹ ਡਿੱਗ ਨਾ ਪਏ। ਤੇ ਬਾਹਰ ਖੜ ਕੇ ਤੇ ਫਿਰ ਉਹਨਾਂ ਮੈਨੂੰ ਦੱਸਿਆ ਵੀ ਏਦਾਂ ਦਾ ਪੱਥਰ ਡਿੱਗ ਪਿਆ ਤੇ ਪਹਿਲੇ ਆਂਦੇ ਹਸਪੀਟਲ ਖੜਿਆ ਤੇ ਫਿਰ ਦੂਜਾ ਆਂਦਾ ਵੀ ਨਹੀਂ, ਮੈਂ ਡੈਡੀ ਨੂੰ ਪੂਰੀ ਗੱਲ ਸਹੀ ਗੱਲ ਦੱਸੋ। ਉਹਨਾਂ ਦੱਸਿਆ ਵੀ ਏਦਾਂ ਦਾ ਉਹ ਤੇ ਗੱਲ ਕੀ ਉੱਥੇ ਡੈੱਡ ਹੋ ਗਏ ਨਾ, ਤੇ ਇੱਕ ਦੂਜਾ ਜਵਾਨ ਹੋਰ ਵੀ ਡੈੱਡ ਹੋ ਗਿਆ ਤੇ ਜਿਹੜੇ ਦੂਜਾ ਮਗਰ ਸੀ ਉਹਨਾਂ ਨੂੰ ਹਸਪੀਟਲ ਖੜਿਆ ਉਹਨਾਂ ਨੇ ਤੇ ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਮਗਰਲਿਆਂ ਦੀਆਂ। ਉਹ 3 ਮਹੀਨੇ ਹੋ ਗਏ ਨਾ, ਵਿੱਚੋਂ 4 ਤਰੀਕ ਨੂੰ ਗਿਆ ਤੇ 3 ਮਹੀਨੇ ਆ, 4 ਤਰੀਕ ਨੂੰ 3 ਮਹੀਨੇ ਪੂਰੇ ਹੋ ਜਾਣੇ। ਮੇਰੇ ਨਾਲ 4-5 ਦਿਨ ਉਦੋਂ ਗੱਲ ਹੋਈ, ਮੰਮੀ ਆਪਣੀ ਨਾਲ ਪਰਸੋਂ ਗੱਲ ਹੋਈ ਹੈ। ਪਰ ਮੈਂ ਘਰ ਮੈਂ ਬਣਾਉਣ ਦੀ ਤਿਆਰੀਆਂ 'ਚ ਆਂਦਾ ਇਹ ਮਿਸਤਰੀ ਡੈਡੀ ਲੱਭ ਫੜੋ ਤੇ ਮੈਂ ਕਿਹਾ ਮਿਸਤਰੀ ਲੱਭ ਲਾਂਗੇ। ਤੇ ਮਿਸਤਰੀ ਲੱਭਿਆ ਹੈ ਤੇ ਉਹਨੂੰ ਮੈਂ ਕਿਹਾ ਵੀ ਕੱਲ ਉਹਨੂੰ ਮੈਂ ਕਿਹਾ ਵੀ ਇਹਦਾ ਆਪਣਾ ਫੋਨ ਤੇਰੇ ਤੋਂ ਬੈਲ ਮਾਰਨਾ ਉਹਨੂੰ। ਤੇ ਇਹ ਫਿਰ ਮੈਂ ਕੱਲ ਕੁੜੀ ਵੱਡੀ ਆਈ ਤੇ ਉਹਨੂੰ ਆਖਿਆ, ਮੈਂ ਕਿਹਾ ਵੀ ਉਹਦਾ ਮੈਂ ਨੰਬਰ ਲਿਆਂਦਾ ਤੇ ਇਹ ਉਹਨੂੰ ਸੈਂਡ ਕਰਦੀ। ਉਹ ਆਂਹਦੇ ਵੀ ਕਰ ਦਾਂਗੇ। ਤੇ ਉਹਨਾਂ ਚਿਰ ਨੂੰ ਵਜੇ ਕੁੜੀ ਨੇ ਘਰੇ ਹੀ ਹੈ, ਜੇ ਜਾਣਾ ਸੀ ਤੇ ਉਹਨਾਂ ਚਿਰ ਨੂੰ ਗੱਲ ਕੀ ਵੇਖ ਲੈ ਭਾਣਾ ਵਰਤ ਗਿਆ ਜਿਹੜੇ ਉਹਨਾਂ ਆਣ ਕੇ ਆਖ ਦਿੱਤਾ। ਤੇ ਫਿਰ ਤੇ ਸੁੱਧ ਬੁੱਧ ਕੋਈ ਨਹੀਂ ਰਹੀ, ਨਾ ਤੇ ਉਹਦਾ ਨਾ ਤੇ ਲੱਕ ਉੱਟੇ ਕਰਦਾ, ਨਾ ਲੱਤਾਂ ਚੱਲੇ ਕਰਦੀਆਂ ਨੇ।